ਫਗਵਾੜਾ ਨਜ਼ਦੀਕ ਪਿੰਡ ਨੰਗਲ ਵਿਖੇ ਪਿੰਡ ਵਾਸੀਆਂ ਨੇ ਨਾਜਾਇਜ਼ ਧੰਦਾ ਕਰਨ ਵਾਲੇ ਦੋ ਜੋੜਿਆਂ ਨੂੰ ਇਤਰਾਜ਼ਯੋਗ ਹਾਲਤ ਵਿੱਚ ਰੰਗੇ ਹੱਥੀਂ ਕਾਬੂ ਕਰਕੇ ਪੁਲਿਸ ਹਵਾਲੇ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜ਼ਿਕਰਯੋਗ ਹੈ ਕਿ ਪੁਲਿਸ ਨੇ ਇਹਨਾਂ ਦੇ ਕਬਜ਼ੇ ਵਿੱਚੋਂ ਕੁਝ ਇਤਰਾਜ਼ਯੋਗ ਸਮਾਨ ਵੀ ਬਰਾਮਦ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜਰਨੈਲ ਨੰਗਲ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਵਿੱਚ ਇੱਕ ਪ੍ਰਵਾਸੀ ਭਾਰਤੀ ਦਾ ਥਾਂ ਹੈ, ਜਿੱਥੇ ਕਿ ਕਿਰਾਏ ਦੇ ਕਮਰਿਆਂ ਵਿੱਚ ਇੱਕ ਪ੍ਰਵਾਸੀ ਮਹਿਲਾ ਹੀ ਰਹਿੰਦੀ ਹੈ। ਉਹਨਾਂ ਦੱਸਿਆ ਕਿ ਸੁਣਨ ਵਿੱਚ ਆਇਆ ਸੀ ਕਿ ਉਕਤ ਮਹਿਲਾ ਇਹਨਾਂ ਕਮਰਿਆਂ ਵਿੱਚੋਂ ਬਾਹਰੋਂ ਮੁੰਡੇ ਕੁੜੀਆਂ ਨੂੰ ਬੁਲਾ ਕੇ ਗਲਤ ਕੰਮ ਕਰਵਾਉਂਦੀ ਸੀ। ਉਹਨਾਂ ਦੱਸਿਆ ਕਿ ਇਸ ਦੀ ਸੂਚਨਾ ਜਿੱਦਾਂ ਹੀ ਪਿੰਡ ਵਾਸੀਆਂ ਨੂੰ ਲੱਗੀ ਤਾਂ ਉਹਨਾਂ ਨੇ ਤੁਰੰਤ ਹੀ ਉਕਤ ਮਕਾਨ ਵਿੱਚ ਜਾ ਕੇ ਦੋ ਜੋੜਿਆਂ ਨੂੰ ਰੰਗੇ ਹੱਥੀਂ ਕਾਬੂ ਕੀਤਾ, ਜਿਸ ਤੋਂ ਬਾਅਦ ਫਗਵਾੜਾ ਪੁਲਿਸ ਨੂੰ ਮੌਕੇ ਤੇ ਬੁਲਾਇਆ ਗਿਆ। ਉਧਰ ਇਸ ਦੀ ਸੂਚਨਾ ਮਿਲਦੇ ਸਾਰ ਹੀ ਪੁਲਿਸ ਟੀਮ ਨੇ ਮੌਕੇ ਤੇ ਪਹੁੰਚ ਕੇ ਉਕਤ ਮਹਿਲਾ ਸਮੇਤ ਦੋ ਜੋੜਿਆਂ ਨੂੰ ਕਾਬੂ ਕਰ ਲਿਆ। ਇਸ ਬਾਬਤ ਜਦ ਥਾਣਾ ਸਤਨਾਮਪੁਰਾ ਦੇ ਐਸਐਚਓ ਇੰਸਪੈਕਟਰ ਹਰਦੀਪ ਸਿੰਘ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪੁਲਿਸ ਵੱਲੋਂ ਫਿਲਹਾਲ ਮਾਮਲੇ ਦੀ ਪੂਰੀ ਤਰ੍ਹਾਂ ਜਾਂਚ ਕੀਤੀ ਜਾ ਰਹੀ ਹੈ ਤੇ ਜਾਂਚ ਤੋਂ ਬਾਅਦ ਹੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਅੱਜ ਮੈਂ ਵੀ ਤਾਂ ਬਾਹਰ ਹੀ ਸੀਗਾ, ਮੈਨੂੰ ਪਿੰਡ ਦੇ ਜਿਹੜੇ ਸਾਡੇ ਮੋਤਬਾਰ ਸੀਗੇ ਉਹਨਾਂ ਦਾ ਫੋਨ ਆਇਆ ਵੀ ਇੱਥੇ ਆ ਜਿਹੜਾ ਨਾਲ ਦਾ ਬਗਲ ਹੈ, ਇਹ NRI ਹੈਗੇ ਆ, ਉਹਨਾਂ ਦਾ ਇਹ ਬਗਲ ਹੈਗਾ, ਇਹਦੇ ਵਿੱਚ ਦੋ ਤਿੰਨ ਰੂਮ ਬਣੇ ਹੋਏ ਆ ਤੇ ਕੁਝ ਪ੍ਰਵਾਸੀ ਇੱਕ ਲੇਡੀ ਆ, ਉਹ ਇੱਥੇ ਇਹਨੇ ਰੈਂਟ ਤੇ ਲਿਆ ਤੇ ਬਾਹਰੋਂ ਨਜਾਇਜ਼ ਹੀ ਜਿਹੜਾ ਆ ਮੁੰਡੇ ਕੁੜੀਆਂ ਨੂੰ ਬੁਲਾ ਕੇ ਇੱਥੇ ਕੋਈ ਧੰਦਾ ਧੁੰਦਾ ਕਰਵਾਉਂਦੀ ਹੈ। ਇਹ ਕਈ ਵਾਰੀ ਮਤਲਬ ਸਾਡੇ ਸੁਣਨ ਵਿੱਚ ਆਇਆ ਸੀ, ਤੋਂ ਅੱਜ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਮੌਕੇ ਦੇ ਉੱਤੇ ਜਿਹੜਾ ਹੈਗਾ ਉਹ ਤੇ ਇਹਨਾਂ ਨੂੰ ਫੜ ਲਿਆ ਤੇ ਪੁਲਿਸ ਨੂੰ ਫੋਨ ਕੀਤਾ ਤੇ ਪੁਲਿਸ ਨੇ ਆ ਕੇ ਦੋ ਜੋੜਿਆਂ ਨੂੰ ਇੱਥੋਂ ਜਿਹੜਾ ਅੰਦਰੋਂ ਬਰਾਮਦ ਕੀਤਾ।
ਹੋਰ ਵੀ ਸਰ ਸਮਾਨ ਵਗੈਰਾ ਸੀਗਾ ਕੋਈ ਅੰਦਰ ਫੜਿਆ ਕੋਈ ਇਹਨਾਂ ਨੇ?
ਹਾਂ, ਬੋਰਿਆਂ ਦੇ ਵਿੱਚ ਲੈ ਕੇ ਗਏ ਆ ਸਮਾਨ, ਕੁਛ ਇਤਰਾਜ਼ਯੋਗ ਸਮਾਨ ਹੈਗਾ ਆ ਜਿਹੜਾ ਉਹ ਲੈ ਕੇ ਗਏ ਆ ਤੇ ਦੋ ਜੋੜੇ ਆ ਜਿਨ੍ਹਾਂ ਨੂੰ ਲੈ ਕੇ ਗਏ ਆ।
ਤੇ ਕਿੰਨੇ ਟਾਈਮ ਤੋਂ ਸਰ ਕੰਮ ਚੱਲਦਾ ਪਿਆ ਸੀ ਇੱਥੇ?
ਤੇ ਦੇਖੋ, ਮੈਂ ਤਾਂ ਇਹਦੇ ਬਾਰੇ ਕੋਈ ਕਲੀਅਰ ਨਹੀਂ ਕਹਿ ਸਕਦਾ ਵੀ ਕਿੰਨੇ ਟਾਈਮ ਤੋਂ, ਪਰ ਹੌਲੀ ਕਾਫੀ ਦੇਰ ਤੋਂ ਸੁਣਨ ਨੂੰ ਆਉਂਦਾ ਸੀ ਵੀ ਇੱਥੇ ਗਲਤ, ਕਿਉਂਕਿ ਸਾਡਾ ਵੀ ਅਸੀਂ ਕਈ ਵਾਰੀ ਆਪਣੇ ਕੰਮਾਂ 'ਚ ਪਿੰਡਾਂ ਬਾਹਰ ਚਲ ਜਾਈਦਾ, ਸ਼ਾਮ ਨੂੰ ਆਈਦਾ, ਚਰਚਾ ਸੀਗੀ ਥੋੜ੍ਹੀ ਥੋੜ੍ਹੀ ਤੇ ਅੱਜ ਗੱਲ ਕਲੀਅਰ ਹੋ ਗਈ।
ਠੀਕ।